ਜਦ ਰੇਰੂ ਸਾਹਿਬ ਆਲੇ ਸੰਤ ਮਾਹਾਰਾਜ ਨੇ ਸ਼ਰੀਰ ਛੱਡਿਆ ਨਾ, ਫਿਰ ਮਾਹਾਰਾਜ ਜੀ ਉਦਾਸ ਹੋ ਗਏ ਬੜੇ, ਛੋਟੇ ਵੀ ਨਾਲ ਹੀ ਸੀ। ਫਿਰ ਉੱਥੇ ਚਲੋ ਮਹੰਤੀ ਦੇ ਦਿੱਤੀ ਉਸ ਨੂੰ। ਮਹੰਤੀ ਕੋਈ ਹੋਰ ਗੱਲ ਹੁੰਦੀ ਹੈ, ਜਿਹੜੇ ਸੰਤ ਨੇ ਬਣਾਏ ਕੋਈ ਹੋਰ ਗੱਲ ਹੈ। ਫਿਰ ਮਾਹਾਰਾਜ ਨੂੰ ਖਨੀ ਕੀ ਬਣਾ ਤਾ, ਲੀੜੇ ਲੂੜੇ ਦੇਣ ਦਾ ਹੈ ਜਾਂ ਕੋਈ ਬੜਿਆਂ ਨੂੰ। ਛੋਟੇ ਮਾਹਾਰਾਜ ਤਾਂ ਦੇਖ ਲਓ ਘੋੜੀ ਦੀ ਸੇਵਾ ਕਰਦੇ ਨੇ, ਪਰ ਬੜੇ ਮਾਹਾਰਾਜ ਹੁਣ ਕਿਵੇਂ ਲੀੜੇ ਲੂੜੇ ਦਾ ਕਰ ਲੈਣਗੇ, ਉਹ ਤਾਂ ਦੁਨਿਆਵੀ ਗੱਲਾਂ ਨੇ। ਮਾਹਾਰਾਜ ਦੇ ਤਾਂ ਗੱਲ ਹੀ ਹੋਰ ਸੀ ਬੜਿਆਂ ਦੀ। ਬਸ ਫਿਰ ਮਾਹਾਰਾਜ ਦਾ ਦਿਲ ਨਾ ਲੱਗਿਆ, ਕਹਿੰਦੇ ਅਸੀਂ ਤਾਂ ਚਲੇ ਜਾਣਾ। ਮਾਹਾਰਾਜ ਫਿਰ ਚਲੇ ਗਏ, ਜੋੜੀ ਹੀ ਨਿਕਲੀ ਫਿਰ ਅੰਦਰੋਂ। ਪਹਿਲਾਂ ਅਨੰਦਪੁਰ ਸਾਹਿਬ ਨੂੰ ਗਏ ਹੈ, ਫਿਰਦੇ ਤੁਰਦੇ ਰਹੇ। ਫਿਰ ਲੀੜੇ ਵੀ ਉਹੀ ਸੀ, ਸਿਰ ਤੇੜ ਦੇ ਹੀ ਬਸ। ਬਸ ਬੜੇ ਛੋਟੇ ਮਾਹਾਰਾਜ ਕਹਿੰਦੇ ਕਾਹਨੂੰ ਔਖਾ ਹੁੰਦਾ ਹੈ, ਕਹਿੰਦੇ ਚੱਲ ਤੂੰ ਆਪਣੇ ਘਰ ਨੂੰ ਚਲਿਆ ਜਾ, ਮੈਂ ਆਪਣੇ ਚਲਿਆ ਜਾਂਦਾ। ਬੜੇ ਮਾਹਾਰਾਜ ਕਹਿੰਦੇ ਕਫਨੀ ਪਾਈ ਆ ਸੰਤਾਂ ਨੂੰ, ਕਿਵੇਂ ਜਾਈਏ। ਫਿਰ ਹੌਲੀ ਹੌਲੀ ਹੋਤੀ ਮੈਦਾਨ ਨੂੰ ਜਾਂਦੇ ਸੀਗੇ ਮਾਹਾਰਾਜ ਜੀ। ਅੰਮ੍ਰਿਤਸਰ ਚਲੇ ਗਏ, ਅੰਮ੍ਰਿਤਸਰ। ਉੱਥੇ ਗਿਆਨ ਸਿੰਘ ਮਿਲ ਗਿਆ ਕੁਦਰਤੀ ਇਹਨੂੰ। ਇਹ ਜਾਣਦੇ ਸੀਗੇ ਸਰਦਾਰ ਨੂੰ ਗਿਆਨ ਸਿੰਘ।
ਜੀ ਮਾਹਾਰਾਜ।
ਰਾੜੇ ਵਾਲੇ ਨੂੰ ਉੱਥੇ ਹੁੰਦਾ ਸੀ ਨਾ ਵਿਚਾਲੇ, ਜਦ ਮਾਹਾਰਾਜ ਪੜ੍ਹਦੇ ਹੁੰਦੇ।
ਜੀ ਮਾਹਾਰਾਜ।
ਉਹਨੇ ਪੁੱਛਿਆ ਵੀ ਉਹ ਰੇਰੂ ਸਾਹਿਬ ਵੀ ਜਾਂਦਾ ਹੁੰਦਾ, ਮਾਹਾਰਾਜ ਦਾ ਸੇਵਕ ਸੀਗਾ ਗਿਆਨ ਸਿੰਘ।
ਜੀ ਮਾਹਾਰਾਜ।
ਕਹਿੰਦਾ ਅਸੀਂ ਤਾਂ ਹੋਤੀ ਮੈਦਾਨ ਨੂੰ ਜਾਂਦੇ ਹਾਂ, ਉੱਥੇ ਤਪੱਸਿਆ ਕਰਾਂਗੇ। ਉਹ ਕਹਿੰਦਾ ਮੇਰੇ ਢੱਕੀ ਆ, ਉੱਥੇ ਕਰ ਲਓ ਤਪੱਸਿਆ। ਤੇ ਮਾਹਾਰਾਜ ਕਹਿੰਦੇ ਚੰਗਾ। ਫਿਰ ਉੱਥੇ ਆ ਗਏ ਢੱਕੀ 'ਚ।
ਜੀ ਮਾਹਾਰਾਜ।
ਉੱਥੇ ਆਇਆ ਤਾਂ ਨਹੀਂ ਸੀ ਕੁਛ ਪਹਿਲਾਂ, ਟੱਕ ਖੜ੍ਹਾ ਸੀ ਬਹੁਤ, ਪਤਾ ਨਹੀਂ ਸੀ ਲੱਗਦਾ ਕਿੱਧਰ ਨੂੰ ਜਾਣਾ ਉਹਦੇ ਵਿੱਚ। ਬਸ ਉੱਥੇ ਮਾਹਾਰਾਜ ਜੀ ਉੱਥੇ ਨਹਿਰ 'ਚ ਨਹਾ ਕੇ ਆਇਆ ਕਰਨ, ਉੱਥੇ ਬੈਠਾ ਕਰ।
ਜੀ ਮਾਹਾਰਾਜ।
ਰੋਟੀ ਪਾਣੀ ਦਾ ਪ੍ਰਬੰਧ ਉਹ ਗੁਰਦੁਆਰੇ ਖਾਇਆ ਆਉਂਦੇ ਹੁੰਦੇ ਸੀ ਜਾ ਕੇ।
ਜੀ।
ਫਿਰ ਥੋੜ੍ਹਾ ਜਿਹਾ ਚਿਰ ਤਾਂ ਗਏ, ਫਿਰ ਬੜੇ ਮਾਹਾਰਾਜ ਕਹਿੰਦੇ ਅਸੀਂ ਤਾਂ ਨਹੀਂ ਜਾਣਾ ਗੁਰਦੁਆਰੇ ਰੋਟੀ ਖਾਣ, ਗਏ ਨਹੀਂ। ਫਿਰ ਛੋਟੇ ਮਾਹਾਰਾਜ ਜੀ ਲਿਆਉਂਦੇ ਜਾ ਕੇ। ਫਿਰ ਉਹਨਾਂ ਦਾ ਹੁੰਦਾ ਸੀ ਮੁਖਤਿਆਰ, ਉਹ ਮੱਲ ਹੁੰਦਾ ਸੀ ਕਰਮ ਸਿੰਘ ਕਣਕਾਂ ਦਾ।
ਜੀ ਮਾਹਾਰਾਜ।
ਫਿਰ ਉਹਨੂੰ ਕਹਿ ਤਾ ਸਰਦਾਰ ਨੇ। ਫਿਰ ਹੀਰਾ ਸਿੰਘ ਆਇਆ ਕਿਤੇ, ਉਹ ਉਸ ਨੂੰ ਫਿਰ ਸੰਤਾਂ ਨੇ ਕਿਹਾ ਵੀ ਇੱਕ ਇੱਥੇ ਨਲਕਾ ਲੱਗ ਜਾਵੇ ਨਾ ਨਲਕਾ, ਫਿਰ ਅਸੀਂ ਇਸ਼ਨਾਨ ਪਾਣੀ ਕਰ ਲਿਆ ਕਰੀਏ ਇੱਥੇ।
ਜੀ ਮਾਹਾਰਾਜ। ਜੀ ਮਹਾਰਾਜ।
ਫਿਰ ਨਲਕਾ ਲਵਾ ਤਾ ਤੇ ਮਾਹਾਰਾਜ ਜੀ ਇਸ਼ਨਾਨ ਕਰਨ ਲੱਗੇ। ਨਲਕਾ ਵੀ ਪਰਲੇ ਪਾਸੇ ਢੱਕੀ ਦੇ ਲਾਇਆ ਜਾ ਕੇ, ਭੀਖੀ ਕੰਨੀ। ਬਾਬੇ।
ਰਹੇ ਹੋ, ਬਹੁਤ ਤਪੱਸਿਆ ਕਰਦੇ ਰਹੇ ਹੋ। ਦੋ ਹੀ ਹੁੰਦੇ ਸਨ। ਮਹਾਰਾਜ ਦੱਸਦੇ ਸੀ, ਕਹਿੰਦੇ ਅਸੀਂ ਤਾਂ ਬੈਠੇ ਹੀ ਰਹਿੰਦੇ ਸੀ ਟੱਕ ਹੇਠਾਂ, ਬਸ ਟੱਕ ਦੇ ਥੱਲੇ ਜੇ ਬਹਿ ਜਾਵੇ ਨਾ, ਟੱਕ ਦੇ ਉੱਤੇ ਚੜ੍ਹ ਕੇ ਬਹਿੰਦੇ ਸੀ ਰਾਤ ਨੂੰ। ਥੱਲੇ ਤਾਂ ਫਿਰਦੇ ਸੀ ਜਾਨਵਰ, ਸੱਪ, ਬਘਿਆੜ ਬਹੁਤ ਫਿਰਦੇ ਸੀ।
ਅੱਛਾ।
ਅਸੀਂ ਵੀ ਬਘਿਆੜ ਦੇਖੇ ਨੇ ਜਾਂ ਡੰਗਰ ਚਾਰਦੇ ਹੁੰਦੇ।
ਅੱਛਾ ਮਹਾਰਾਜ, ਇੰਨੇ ਇੰਨਾ ਵੱਡਾ ਜੰਗਲ।
ਹਾਂ, ਬਹੁਤ ਜੱਟ ਤਾਂ ਜੰਗਲੇ ਪਏ ਸੀ ਨਹਿਰਾਂ 'ਤੇ।
ਇੱਥੇ।
ਨਹਿਰ 'ਚ ਤਾਂ ਕੋਈ ਵੜ ਵੀ ਨਹੀਂ ਸੀ ਸਕਦਾ, ਇੰਨੇ ਸੰਘਣੇ ਦਰਖਤ ਸੀਗੇ।
ਜੀ ਮਹਾਰਾਜ।
ਬਸ ਇਉਂ ਸੀ। ਫਿਰ ਹੌਲੀ ਹੌਲੀ ਫਿਰ ਮਹਾਰਾਜ ਜੀ ਕੋਲ ਜਾਂ ਹੌਲੀ ਹੌਲੀ ਪਤਾ ਲੱਗਣ ਲੱਗ ਗਿਆ ਵੀ ਇੱਥੇ ਉਹ ਫਿਰ ਅਕਾਲੀ ਮਗਰ ਪੈ ਗਏ ਸਹੁਰੇ,
ਜੀ ਮਹਾਰਾਜ।
ਅਕਾਲੀ ਬੁਰੇ ਨੇ। ਮਹਾਰਾਜ ਨੇ ਤਾਂ ਪਰਵਾਹ ਹੀ ਨਹੀਂ ਕਰੀ।
ਜੀ ਮਹਾਰਾਜ।
ਕਦੇ ਕੁਛ ਕਰਦਿਆ ਲਿਖ ਦਿਆ ਕਰਨ ਅਖਬਾਰਾਂ 'ਚ, ਕਦੇ ਕੁਛ ਲਿਖ ਦਿਆ ਕਰਨ।
ਜੀ ਮਹਾਰਾਜ।
ਬਾਏ ਹੁੰਦਾ ਰਿਹਾ ਕੰਮ। ਫਿਰ ਹੌਲੀ ਹੌਲੀ ਸੰਤਾਂ ਕੋਲ ਆਉਣ ਲੱਗ ਗਏ, ਫਿਰ ਖਾਸੇ ਹੋ ਗਏ।
ਜੀ ਮਹਾਰਾਜ।
ਫਿਰ ਮਹਾਰਾਜ ਜੀ ਮੌਨ ਕਰਾਉਣ ਲੱਗ ਗਏ।
ਜੀ ਮਹਾਰਾਜ।
ਚੁੱਪ ਜ਼ਿਆਦੇ ਰਹਿੰਦੇ ਤੇ ਮਹਾਰਾਜ ਬੋਲਦੇ ਨਹੀਂ ਸੀ ਕਿਸੇ ਨਾਲ। ਫਿਰ 7 ਮਹੀਨੇ ਦਾ ਮੌਨ ਕਰ ਲਿਆ ਨਾ, 7 ਸਾਲ ਦਾ, 7 ਸਾਲ ਦਾ ਮੌਨ ਕਰ ਲਿਆ।
ਜੀ ਮਹਾਰਾਜ।
ਕੁਟੀਆਂ ਪਾ ਲਈਆਂ, ਪਰਲੇ ਪਾਸੇ ਖੂਹੀ ਲਾ ਲਈ ਇੱਕ, ਪੰਜ ਪਟੀ ਉਹਦਾ ਨਾਂ ਰੱਖਿਆ, ਪੰਜ ਪਟੀ,
ਜੀ ਮਹਾਰਾਜ। ਜੀ ਮਹਾਰਾਜ।
ਜਿਹੜੀ ਰਾਮਚੰਦਰ ਦੀ ਸੀਗੀ ਪੰਜ ਪਟੀ।
ਜੀ ਮਹਾਰਾਜ।
ਫਿਰ ਮੌਨ ਕਰਦੇ ਨਹਿਰ 'ਤੇ ਜਾ ਕੇ ਬਹਿੰਦੇ ਸੀ।
ਜੀ ਮਹਾਰਾਜ।
ਜਦੋਂ ਉੱਥੋਂ ਨਹਿਰ ਵਿੱਚ ਹੀ ਝਾੜਾਂ ਦੇ ਜਾਂਦੇ ਹੁੰਦੇ,
ਜੀ ਮਹਾਰਾਜ।
ਹਾਂ, ਰਾਹ ਰੂ ਕੋਈ ਨਹੀਂ ਤੇ ਉੱਥੇ ਜ਼ਿਆਦਾ।
ਜੀ ਮਹਾਰਾਜ।
ਬਸ ਉਹ ਫਿਰ ਜਦ ਕੁਟੀਆਂ ਪਾ ਲਈਆਂ, ਗਿਆਨ ਸਿੰਘ ਨੂੰ ਪਤਾ ਲੱਗ ਗਿਆ। ਫਿਰ ਉਸਨੇ ਸੁਨੇਹਾ ਘੱਲਿਆ
ਜੀ ਮਹਾਰਾਜ।
ਵੀ ਮਹਾਰਾਜ ਜੀ ਨਹਿਰ 'ਤੇ ਜਾ ਕੇ ਬੈਠਦੇ ਹੁੰਦੇ ਸੀ, 12:30 ਉੱਠਦੇ ਸੀਗੇ ਤੇ 2 ਵਜੇ ਨੂੰ ਬਹਿ ਜਾਂਦੇ ਸੀਗੇ ਉੱਥੇ ਜਾ ਕੇ ਪਾਣੀ ਦੇ ਕੋਲ।
ਜੀ ਮਹਾਰਾਜ।
ਤੇਲ ਪੈਂਦੀ ਹੁੰਦੀ ਸੀ ਉੱਤੇ, ਨਾਲੇ ਭੂਰਾ ਰਜਾਈ ਲੈਣ ਨਹੀਂ ਸੀ ਦਿੰਦੇ ਕਿਸੇ ਨੂੰ।
ਜੀ। ਜੀ ਮਹਾਰਾਜ।
ਬਸ ਇਉਂ ਤਪੱਸਿਆ ਕਰਾਉਂਦੇ ਹੁੰਦੇ ਸੀ ਬਹੁਤ। ਉਧਰ 11 ਵਜੇ ਤਾਈਂ ਕਦੇ ਬਹਾਲ ਲੈਣੇ, ਕਦੇ ਕਢਾ ਲੈਣੇ। ਦੇਖਿਆ ਵੀ ਇਹ ਹੁਣ ਥੱਲੇ ਨੂੰ ਜਾਂਦੇ ਨੇ, ਕਦੇ ਖੜੇ ਉੱਠ ਗਏ, ਤੇ ਖੜੇ ਹੋ ਜਾਂਦੇ ਸੀਗੇ।
ਜੀ ਮਹਾਰਾਜ। ਜੀ ਮਹਾਰਾਜ।
ਇਉਂ ਸੀ। 11 ਵਜੇ ਛੱਡਦੇ ਫਿਰ ਬਸ 12:30 ਫਿਰ ਠਾਲ ਲੈਂਦੇ ਸੀਗੇ, ਪੈਣ ਨਹੀਂ ਸੀ ਦਿੰਦੇ। ਉਹ
ਜੀ ਮਹਾਰਾਜ।
ਇੱਕ ਬੰਦਾ ਰੱਖਿਆ ਸੀ, ਪਾਣੀ ਪਾਉਂਦਾ ਸੀ ਉੱਤੇ, ਭਾਈ ਜੀ ਜਹਾਂਗੀਰ ਕੁਸਮ ਕਮਲਾ ਸੀ ਥੋੜ੍ਹਾ ਜਿਹਾ, ਇਉਂ ਸੀ।
ਮਹਾਰਾਜ, ਆਪ ਜੀ ਵੀ ਉੱਥੇ ਸੀ ਉਸ ਵਕਤ?
ਨਾ, ਮੈਂ ਤਾਂ ਬਾਅਦ ਆਇਆ।
ਤੁਸੀਂ ਬਾਅਦ 'ਚ ਆਏ।
ਆ ਜਿਹੜਾ ਸੀਗਾ ਰੈਪਰ ਵਾਲਾ,
ਜੀ ਮਹਾਰਾਜ।
ਉਹ ਜਨੌਲ ਵਾਲੀ ਦੇ ਘਰ ਵਾਲਾ ਬਾਬੂ ਸਿਉਂ, ਉਹ ਥਾਣੇਦਾਰ ਸੀ ਜਦ।
ਆਪਣਾ ਗੁਰਨਾਮ ਹਾਂਜੀ ਜੀ ਮਹਾਰਾਜ।
ਉਹ ਮਹਾਰਾਜ ਦਾ ਪੜ੍ਹਦਾ ਰਿਹਾ ਮਹਾਰਾਜ ਨਾਲ।
ਜੀ
ਉਹ ਕਿਤੇ ਆ ਗਿਆ ਟੱਕੀ 'ਚ, ਥੋੜ੍ਹੀਆਂ ਜਿਹੀਆਂ ਕੁਟੀਆਂ ਜਿਹੀਆਂ ਬਣੀਆਂ ਹੋਈਆਂ ਸੀਗਾ ਉੱਥੇ।
ਜੀ ਮਹਾਰਾਜ।
ਉਹ ਫਿਰ ਪੈ ਗਿਆ ਜੀ, ਉਹ ਰਾਤ ਨੂੰ ਰਜਾਈ ਦੇ ਦਿੱਤੀ ਉਹਨੂੰ।
ਜੀ
ਫਿਰ 2 ਵਜੇ ਜਦੋਂ ਆਇਆ ਭਾਈ ਜੀ ਜਿਹੜਾ ਪਾਣੀ ਪਾਉਂਦਾ ਹੁੰਦਾ ਉੱਥੇ, ਉਹ ਕਹਿੰਦਾ ਉੱਠੋ ਭਾਈ ਸਾਹਿਬ ਜੀ ਕੌਣ ਪਿਆ? ਉਹਨੂੰ ਪਤਾ ਹੀ ਨਹੀਂ ਸੀਗਾ ਕਿਉਂ ਸੀ।
ਜੀ। ਉਹਨਾਂ ਨੂੰ।
ਉਹ ਕਹਿੰਦਾ ਮੈਂ ਤਾਂ ਥੱਕਿਆ ਆ। ਕਹਿੰਦੇ ਉੱਠ, ਥੱਕੇ ਥੁੱਕੇ ਦਾ ਨਹੀਂ ਸਾਨੂੰ ਪਤਾ, ਮੈਂ ਤਾਂ ਪਾਣੀ ਦੀ ਬਾਲਟੀ ਲਈ ਖੜਾ। ਉਹ ਫਿਰ ਪੈ ਗਿਆ, ਉੱਤੇ ਪਾਤੀ ਰਜਾਈ ਸੜੀ। ਵਾਹ ਜੀ, ਉਹ ਤਾਂ ਭੁੱਲ ਗਿਆ ਵਿਚਾਰਾ।
ਜੀ ਮਹਾਰਾਜ।
ਦਿਨ ਚੜ੍ਹਿਆ, ਮਹਾਰਾਜ ਜੀ ਨੂੰ ਪਤਾ ਲੱਗਿਆ। ਫਿਰ ਭਾਈ ਜੀ ਨੂੰ ਘੂਰਿਆ ਮਹਾਰਾਜ ਨੇ। ਕਹਿੰਦਾ ਮੈਂ ਮਹਾਰਾਜ ਮੈਨੂੰ ਕਿਹੜਾ ਪਤਾ ਸੀਗਾ ਵੀ ਥਾਣੇਦਾਰ ਹੈ। ਇੰਨਾ ਗੈੜਾ ਸੀ ਉੱਥੇ, ਇੱਕ ਰਾਤ ਮਸਾਂ ਕੱਟਦਾ ਸੀ ਗੱਲ।
ਜੀ ਮਹਾਰਾਜ। ਜੀ।
ਦਿਨੇ ਫੇਰ ਬਹਿੰਦੇ,
ਜੀ ਮਹਾਰਾਜ।
ਬਾ ਪ੍ਰਸਾਦਾ ਛਕ ਕੇ ਨਾ ਫੇਰ 11 ਵਜੇ ਮੁੜਦੇ ਮਹਾਰਾਜ, ਸਾਰ ਨਾਲ ਹੀ ਹੁੰਦੇ ਸੀ।
ਜੀ ਮਹਾਰਾਜ।
ਅਨਾਰ ਸਵਾਰਦ ਨਹੀਂ ਹੁੰਦਾ ਸੀ ਬਾਬਾ ਜਿਹੜਾ
ਜੀ ਮਹਾਰਾਜ।
ਜੀ ਮਹਾਰਾਜ।
ਇਹ ਹੈ। ਇੱਕ ਦਾਖਾਂ ਦਾ ਪੰਡਤ ਹੁੰਦਾ ਸੀਗਾ, ਪੰਡਤ ਸੀ ਕੋਈ ਬਹੁਤ ਵਿਦਵਾਨ।
ਜੀ ਮਹਾਰਾਜ।
ਉਹ ਕਿਤੇ ਆਇਆ ਸੀ ਕਣਕ ਸੀ ਨਹੀਂ ਕਿਤੇ ਆਇਆ ਹੋਣਾ ਨੰਦਾ ਨੰਦਾ ਤੇ।
ਜੀ ਮਹਾਰਾਜ।
ਉਸ ਨੂੰ ਪਤਾ ਲੱਗਿਆ ਵੀ ਇੱਥੇ ਮਹਾਤਮਾ ਰਹਿੰਦੇ ਨੇ।
ਜੀ ਮਹਾਰਾਜ।
ਮਹਾਰਾਜ ਜੀ ਬੈਠੇ ਸੀਗੇ ਟਿੱਬੇ ਤੇ ਉਰੇ, ਆਹ ਕਣਕ ਸਾਗਣੀ ਟਿੱਬੇ ਹੁੰਦੇ ਸੀ ਇੱਕ, ਉੱਥੇ ਉੱਤੇ ਸਭ ਕੜਾ ਖੜਾ ਹੁੰਦਾ ਸੀ ਬਹੁਤ, ਉੱਥੇ ਬਹਿੰਦੇ ਸੀ ਜਾ ਕੇ।
ਜੀ। ਜੀ ਮਹਾਰਾਜ। ਜੀ ਮਹਾਰਾਜ।
ਬਸ ਉਹ ਫਿਰ ਉਹ ਆਇਆ, ਹੋਰ ਵੀ ਨਾਲ ਉਹਦੇ ਲੋਕ, ਮਹਾਰਾਜ ਜੀ ਬੈਠੇ ਸਨ।
ਜੀ ਮਹਾਰਾਜ।
ਉਹਨੇ ਫਿਰ ਨਮਸਕਾਰ ਕਰਕੇ ਬਹਿ ਗਿਆ, ਗੱਲਾਂ ਬਾਤਾਂ ਕਰਨ ਲੱਗ ਗਿਆ ਮਹਾਰਾਜ ਨਾਲ। ਉਹ ਇਹ ਜੋਸ਼ਤੀ ਵੀ ਹੁੰਦੇ ਨੇ ਜਿਹੜੇ ਬਾਹਮਣ ਜਿਹੇ ਪੜ੍ਹੇ ਹੁੰਦੇ ਨੇ ਸਭ, ਇਹ ਤਾਂ ਜ਼ਿਮੀਂਦਾਰ ਨੇ।
ਜੀ ਮਹਾਰਾਜ।
ਉਹਨੇ ਜਦ ਮਾ ਸਰੀਰ ਦੇਖਿਆ ਨਾ, ਕਹਿੰਦਾ ਮਹਾਰਾਜ ਤੁਸੀਂ ਤਾਂ ਬਹੁਤ ਕੰਮ ਕਰਨੇ ਨੇ।
ਜੀ ਮਹਾਰਾਜ।
ਉਹ ਕਹਿੰਦਾ ਪੜ੍ਹਿਆ ਸੀ ਪੰਡਤ ਬਹੁਤ, ਜਾਂ ਗੱਲਬਾਤ ਕਰੀ ਉਹਨੇ।
ਜੀ ਮਹਾਰਾਜ।
ਇਉਂ ਮਹਾਰਾਜ ਫਿਰ 11 ਵਜੇ ਆਉਂਦੇ ਦਿਨੇ, ਫਿਰ ਰੋਟੀ ਖਾ ਲੈਂਦੇ, ਫਿਰ ਘੰਟਾ ਆਰਾਮ ਕਰਦੇ ਸੀ, ਫਿਰ ਉੱਠ ਖੜ੍ਹਦੇ ਸੀ, ਫਿਰ ਬਹਿ ਜਾਂਦੇ।
ਜੀ ਮਹਾਰਾਜ।
ਇਉਂ ਸੀ। ਛੋਟੇ ਮਹਾਰਾਜ ਦੀ ਸਾਧਨਾ ਸੀਗੀ 17 ਘੰਟੇ ਬਹਿੰਦੇ ਹੁੰਦੇ, 17 ਘੰਟੇ ਦੇਖ ਲਓ, ਇੱਕ ਰਾਸ ਬਹਿੰਦੇ ਸੀ, ਪਲਾਤੀ ਹਿਲਾਉਣੀ ਨਹੀਂ ਹੈ। ਕੋਈ ਸਾਧਨਾ ਕਰਦੀ ਕਿਸੇ ਸ਼ਬਦ ਦੀ। ਆ ਮਾਇਆ ਦੀ ਜਿਹੜੀ ਹੁੰਦੀ ਹੈ, ਤਾਂ ਹੀ ਮਾਇਆ ਫਿਰ ਜਿਹਨਾਂ ਸੰਤਾਂ ਦੇ ਭੱਜੀ ਆਲੇ ਦੁਆਲੇ ਛੋਟਿਆਂ ਦੇ।
ਜੀ ਮਹਾਰਾਜ।
ਇਉਂ ਉੱਥੇ ਕੋਈ ਇੱਕ ਸਾਧ ਆ ਗਿਆ, ਉਹ ਕਹਿੰਦਾ ਕਿ ਤੁਸੀਂ ਤਾਂ ਥੋੜ੍ਹਾ ਹੀ ਬਹਿੰਦੇ ਹੋ, ਅਸੀਂ ਤਾਂ ਬਹੁਤ ਨਾ ਘੱਟ ਖਾਂਦੇ ਹਾਂ।
ਜੀ ਮਹਾਰਾਜ।
ਮਹਾਰਾਜ ਛੋਟੇ ਕਹਿੰਦੇ ਚੰਗਾ ਫਿਰ ਅਸੀਂ ਤੁਹਾਡੇ ਨਾਲ ਬੈਠਣ ਲੱਗ ਜਾਂਦੇ ਹਾਂ।
ਜੀ ਮਹਾਰਾਜ।
ਬੈਠਣ ਲੱਗ ਗਏ ਫਿਰ ਜੀ, ਥੋੜ੍ਹਾ ਖਾਣਾ ਸ਼ੁਰੂ ਕਰਤਾ ਹੌਲੀ ਹੌਲੀ।
ਜੀ ਮਹਾਰਾਜ।
ਉਹ ਫਸਤਾ ਗਿਆ ਉਹ
ਕਹਿ ਕੇ।
ਕਹਿ ਕੇ।
ਜੀ ਮਹਾਰਾਜ।
ਹੁਣ ਸੰਤਾਂ ਦੀ ਤਾਂ ਸਾਧਨਾ ਸੀ ਕਿ ਮਹਾਰਾਜ ਤਾਂ ਬਹਿ ਜਾਂਦੇ ਸੀ ਸੁਰਤ ਵਿੱਚ ਕੇ ਪਤਾ ਹੀ ਨਹੀਂ ਕਿੱਥੇ ਬੈਠੇ ਨੇ।
ਜੀ ਮਹਾਰਾਜ।
ਉਹ ਸੀਗਾ ਪਖੰਡੀ।
ਜੀ ਮਹਾਰਾਜ।
ਹਾੜ ਦਾ ਮਹੀਨਾ ਦੀ ਬਾਹਰ ਬੈਠ ਕੇ ਜਾ ਕੇ ਉੱਥੇ ਟਾਂਟਾਂ ਪਈਆਂ ਹੁੰਦੀਆਂ ਨੇ ਛੋਲਿਆਂ ਦੀਆਂ ਢਿੱਗੀਆਂ ਹੋਈਆਂ, ਉਹ ਚੱਕ ਕੇ ਟਾਂਟਾ ਚੱਬਣ ਲੱਗ ਗਿਆ।
ਜੀ ਮਹਾਰਾਜ। ਜੀ ਮਹਾਰਾਜ।
ਮਹਾਰਾਜ ਨੂੰ ਸੜ ਖੜਕਾ ਸੁਣ ਪਿਆ। ਮਹਾਰਾਜ ਨੇ ਆ ਕੇ ਗਲੋਂ ਫੜ ਲਿਆ ਛੋਟਿਆਂ ਨੇ, ਕਹਿੰਦਾ ਮਾਫ ਕਰ ਦੋ, ਮੈਂ ਤਾਂ ਜਦੇ ਹੀ ਭੱਜ ਗਿਆ ਡੇਰੇ।
ਕਿੰਨੇ ਦਿਨ ਮਹਾਰਾਜ ਬੈਠੇ ਸੀ?
ਹੈਂ ਨਹੀਂ ਕਿੰਨੇ ਦਿਨ ਬੈਠੇ?
ਸੱਤਵਾਂ ਦਿਨ ਸੀ। 7 ਦਿਨ ਦੱਸਦੇ ਮਹਾਰਾਜ, ਦੱਸਦੇ ਸੱਤਵਾਂ।
ਬਸ ਸੱਤਵੇਂ ਦਿਨ ਆਹੋ, ਸੱਤ ਕੁ ਦਿਨ ਬੈਠਣਾ, ਬਹੁਤਾ ਦਿਨ ਹੀ ਬੈਠੇ ਹੋਣਾ।
7 ਦਿਨ ਲਗਾਤਾਰ।
ਫੇਰ ਇੱਕ ਮਿਹਰ ਸਿੰਘ ਗਿਆਨੀ ਆ ਗਿਆ,
ਜੀ ਮਹਾਰਾਜ।
ਜੀ ਮਹਾਰਾਜ।
ਹੁਣ ਵੀ ਹੈਗਾ ਉਹ ਪਰਚੀ ਤੇ ਆਉਂਦਾ ਹੁੰਦਾ, ਕੁਰੂਕਸ਼ੇਤਰ ਰਹਿੰਦਾ।
ਹਾਂਜੀ।
ਜੀ ਮਹਾਰਾਜ।
ਉਹ ਆ ਗਿਆ, ਉਹ ਕਹਿੰਦਾ ਕਾਹਦਾ ਤੁਸੀਂ ਤਾਂ ਬਸ ਆਵੇ 2 ਵਜੇ ਉੱਠਦੇ ਹੋ, ਕੀ ਉੱਠਦੇ ਹੋ? ਕਹਿੰਦੇ।
ਜੀ ਮਹਾਰਾਜ।
ਫਿਰ ਨਾਹਰ ਸਿੰਘ ਕਹਿੰਦਾ ਚੰਗਾ ਆਪਾਂ ਫਿਰ ਉੱਠ ਕੇ ਦੇਖ ਲੈਂਦੇ ਹਾਂ।
ਜੀ ਮਹਾਰਾਜ।
ਫਿਰ ਨਾਹਰ ਸਿੰਘ ਬਾਬਾ ਉਹਦੇ ਨਾਲ ਲੱਗ ਗਿਆ, ਸਾਰੀ ਰਾਤ ਸਾਰਾ ਦਿਨ ਪੈਣ ਨਹੀਂ ਸੀ ਦਿੰਦੇ।
ਜੀ ਮਹਾਰਾਜ।
ਬਸ ਰਾਤ ਨੂੰ ਨਾ ਬੈਠਣ ਦੇਵੇ ਨਾਹਰ ਸਿੰਘ ਨੂੰ, ਕਦੇ ਖਰੜਿਆਂ ਦੇ ਪੁਲ ਤੇ, ਕਦੇ ਬਿਲਾਸਪੁਰ ਦੇ ਪੁਲ ਤੇ, ਕਦੇ ਟਿੱਬਿਆਂ 'ਚ। ਇੱਕ ਬੰਦਾ ਹੋਰ ਨਾਲ ਰੱਖਿਆ ਵੀ ਕਿਤੇ ਮਾਰ ਕੇ ਨਾ ਭੱਜ ਜਾ, ਮੈਨੂੰ ਤਕੜਾ ਹੈ।
ਜੀ ਮਹਾਰਾਜ।
ਨਾਹਰ ਸਿੰਘ ਸੀਗਾ ਲਿੱਸਾ ਬਹੁਤ, ਸਾਧਨਾ ਕਰਕੇ ਹੋਇਆ ਹੋਇਆ ਸੀਗਾ।
ਜੀ ਮਹਾਰਾਜ। ਜੀ ਮਹਾਰਾਜ।
ਜਾਂ ਤੀਜੀ ਰਾਤ ਆਈ ਨਾ ਤੀਜੀ, ਬਸ ਤੁਰਿਆ ਜਾਂਦਾ ਸਪਾਲ ਡਿੱਗਿਆ। ਨਾਹਰ ਸਿੰਘ ਦੇ ਚਰਨ ਫੜ ਲਏ, ਕਹਿੰਦਾ ਮੈਂ ਹਾਰ ਗਿਆ, ਕਹਿੰਦਾ ਫੇਰ ਭੱਜ ਗਿਆ ਰਾਤ ਨੂੰ।
ਜੀ ਮਹਾਰਾਜ।
ਉਹ ਸੁਣਾਉਂਦਾ ਹੁੰਦਾ ਨਾ ਵੀ ਮੈਂ ਭਗੌੜਾ ਹੋ ਗਿਆ ਸੀਗਾ।
ਹਾਂਜੀ, ਦੱਸਿਆ ਸੀ ਮਹਾਰਾਜ।
ਇਹ ਹੁੰਦੇ ਇੰਨੀ ਸਾਧਨਾ ਕਰਦੇ ਹੁੰਦੇ ਸੀ ਜਦ ਤਾਂ ਮਹਾਰਾਜ। ਬੜੇ ਮਹਾਰਾਜ ਤਾਂ ਬੈਠੇ ਹੀ ਰਹਿੰਦੇ ਹੁੰਦੇ ਸੀ, ਭੋਰੇ 'ਚ ਜਾ ਕੇ ਬਹਿ ਜਾਂਦੇ। ਕੱਚਾ ਜਿਹਾ ਭੋਰਾ ਸੀ, ਉੱਤੇ ਛੱਪਰ ਪਾਇਆ ਹੋਇਆ ਸੀਗਾ, ਬਸ ਢੱਕ ਖੜਾ ਸੀ ਉੱਤੇ।
ਜੀ ਮਹਾਰਾਜ।
ਇਉਂ ਜਦ 7 ਮਹੀਨੇ ਦਾ ਮੌਨ ਸੀ ਮਹਾਰਾਜ ਜੀ ਦਾ, ਫਿਰ ਉਹ ਜਿਹੜਾ ਮੁਖਤਿਆਰ ਸੀ ਉਹਨੇ ਆ ਕੇ ਕਿਤੇ ਕਹਿ ਦਿੱਤਾ ਵੀ ਮਹਾਰਾਜ ਜੀ ਜਿਹੜੀ ਜਗ੍ਹਾ ਬਗਲਣੀ ਨਾ ਇੰਨੀ ਰੱਖਿਓ, ਹੋਰ ਨਾ ਗਾਹਾਂ ਬਗਲਿਓ।
ਜੀ ਮਹਾਰਾਜ।
ਮਹਾਰਾਜ ਕਹਿੰਦੇ ਅਸੀਂ ਤੇਰੀ ਜਗ੍ਹਾ ਤੇ ਕੀ ਲੈਣਾ। ਮਹਾਰਾਜ ਨੇ ਇਸ਼ਾਰਾ ਪਰਨਾ ਚੱਕ ਲਿਆ, ਯਾਨੀ ਕਹਿ ਤਾ ਛੋਟੇ ਮਹਾਰਾਜ ਨੂੰ ਵੀ ਆਪਾਂ ਸਵੇਰੇ ਇੱਥੋਂ ਚਲੇ ਜਾਣਾ, ਆਪਾਂ ਇੱਥੇ ਨਹੀਂ ਰਹਿਣਾ।
ਜੀ ਮਹਾਰਾਜ। ਜੀ। ਜੀ ਜੀ ਮਹਾਰਾਜ।
ਆਹ ਹਜ਼ੂਰਾ ਸਾਹਿਬ ਉਹਨਾਂ ਨੂੰ ਪਤਾ ਲੱਗ ਗਿਆ, ਇਹਦਾ ਦਾਦਾ ਜੀ ਆ ਮੁੰਡੇ ਦਾ,
ਜੀ।
ਜੀ ਮਹਾਰਾਜ।
ਉਹ ਤੇ ਬਹੁਤੇ ਪਿਆਰ ਸੀ ਮਹਾਰਾਜ ਨਾਲ ਉਹਨਾਂ ਦਾ, ਬੀਬੀ ਦਾ ਉਹਦਾ।
ਜੀ ਮਹਾਰਾਜ।
ਉਹਨੂੰ ਪਤਾ ਲੱਗ ਗਿਆ, ਉਹ ਆ ਗਿਆ ਜਦੇ।
ਜੀ।
ਕਹਿੰਦਾ ਮਹਾਰਾਜ ਤੁਸੀਂ ਜਾਓ ਨਾ, ਸਾਡੀ ਸਾਰੀ ਜ਼ਮੀਨ ਲੈ ਲਓ, ਪਰ ਤੁਸੀਂ ਜਾਓ ਨਾ ਹੁਣ।
ਜੀ ਮਹਾਰਾਜ।
ਕਹਿੰਦੇ ਚੰਗਾ ਫਿਰ ਜਿਵੇਂ ਤੁਹਾਡਾ ਖਿਆਲ ਆ ਤਾਂ ਨਹਿਰ ਦੇ ਉਰਲੇ ਪਾਸੇ। ਉੱਥੇ ਫਿਰ ਜ਼ਮੀਨ ਇਹਨਾਂ ਨੇ 30 ਵਿੱਘੇ ਦੇ ਦਿੱਤੀ, ਫਿਰ ਹੋਰ ਕਿਸੇ ਨੇ ਵਿੱਘਾ, 2 ਵਿੱਘਾ, 60 ਵਿੱਘੇ ਹੋ ਗਈ ਉੱਥੇ।
ਜੀ ਮਹਾਰਾਜ।
ਫਿਰ ਉੱਥੇ ਫਿਰ ਡੇਰਾ ਸ਼ੁਰੂ ਕਰਿਆ ਸੀ ਮਹਾਰਾਜ ਨੇ।
ਜੀ ਮਹਾਰਾਜ।
7 ਸਾਲ ਦਾ ਮੌਨ ਕਰਿਆ ਸੀ, ਦੇਖ ਲਓ ਟੱਕੀ 7 ਸਾਲ ਨਹੀਂ ਸੀ ਕਿਸੇ ਨਾਲ ਬੋਲਣਾ ਮਹਾਰਾਜ, ਤੇ 18 ਮੌਨੀ ਸੀਗੇ ਨਾਲ।
ਜੀ ਮਹਾਰਾਜ।
ਦੇਖ ਲਓ ਨਹਿਰ 'ਤੇ ਜਾ ਕੇ ਬਹਿੰਦੇ ਸੀ ਤੇਲ ਦੇ ਵਿੱਚ, ਚਾਹੇ ਮੀਂਹ ਪਵੇ ਕੁਛ ਪਵੇ। ਇਉਂ ਹੁੰਦਾ। ਅੱਜ ਕੱਲ੍ਹ ਦੋ ਕੁ ਸੁਰਾਂ ਜਿਹੀਆਂ ਬਾਜੇ ਦੀਆਂ ਵਜਾ ਕੇ ਅਗਲਾ ਸੰਤ ਬਣ ਜਾਂਦਾ। ਮੈਂ ਸੰਤ ਬਣ ਗਿਆ ਜੀ, ਚੋਲਾ ਉਦੋਂ ਵੀ ਨੀਵਾਂ, ਚੋਲਾ ਕੀ ਕਰ ਦੂਗਾ?
ਮਹਾਰਾਜ ਇੱਕ ਦਿਨ ਮੌਨ ਨਹੀਂ ਰਿਹਾ ਜਾਂਦਾ।
ਹੈਂ, ਆ ਸੰਤ ਹੁਣ ਛੋਟੇ ਕੀ ਬਾਜਾ ਵਜਾਉਂਦੇ ਨੇ?
ਜੀ ਮਹਾਰਾਜ।
ਹਾਂ, ਰੇਰੂ ਸਾਹਿਬ ਵਾਲੇ ਮਹਾਰਾਜ ਕਿਹੜਾ ਬਾਜਾ, ਹੋਤੀ ਮਰਦਾਨ ਵਾਲੇ ਕਿਹੜਾ ਬਾਜਾ ਵਜਾਉਂਦੇ ਸੀਗੇ?
ਜੀ ਮਹਾਰਾਜ। ਜੀ ਮਹਾਰਾਜ।
ਇਹ ਤਾਂ ਆਪਣੇ ਮਹਾਰਾਜ ਨੂੰ ਤਾਂ ਰੇਰੂ ਸਾਹਿਬ ਵਾਲੇ ਬਾਬਿਆਂ ਨੇ ਕੀਰਤਨ ਦੀ ਦਾਤ ਬਖਸ਼ੀ ਸੀ ਬਈ ਕੀਰਤਨ ਨਾਲ ਜ਼ਿਆਦਾ ਦੁਨੀਆ ਦਾ ਭਲਾ ਕਰਾਉਣਾ ਤੁਹਾਡੇ ਕੋਲ।
ਜੀ ਮਹਾਰਾਜ।
ਇਉਂ ਸੀਗਾ। ਜ਼ਿਆਦੇ ਹੁੰਦੇ ਸੀ ਨਾ ਸੇਵਾ 'ਚ, ਜਦ ਵੀ ਮਹਾਰਾਜ ਇਹਨਾਂ ਨੂੰ ਕਹਿੰਦੇ ਰਹਿੰਦੇ ਹੁੰਦੇ ਸੀਗੇ ਬਈ ਤੁਸੀਂ ਥੋੜ੍ਹਾ ਜਿਹਾ ਪੜ੍ਹ ਲਓ, ਫਿਰ ਸੰਗਤ ਆਇਆ ਕਰਨਗੀਆਂ,
ਜੀ ਮਹਾਰਾਜ।
ਫਿਰ ਉਪਦੇਸ਼ ਕਿਵੇਂ ਕਰਿਆ ਕਰੋਗੇ? ਮਹਾਰਾਜ ਤਾਂ ਸੁਣਦੇ ਹੀ ਨਹੀਂ ਸੀ ਬੜੇ ਕਿਸੇ ਦੀ, ਬਸ ਅੱਖਾਂ ਵੀ ਛੱਡਦੇ ਅੱਠੇ ਹੀ ਪਹਿਰ। ਫਿਰ ਮਹਾਰਾਜ ਨੇ ਆਪ ਹੱਥ ਫੜ ਕੇ ਆਪਣੇ ਮਹਾਰਾਜ ਜੀ ਦਾ, ਰੇਰੂ ਸਾਹਿਬ ਵਾਲਿਆਂ ਦਾ, ਫਿਰ ਐਂ ਬਾਜੇ 'ਤੇ ਰੱਖ ਕੇ ਕਹਿੰਦੇ ਲੈ ਹੁਣ ਪੜ੍ਹ ਸ਼ਬਦ।
ਜੀ ਮਹਾਰਾਜ।
ਫਿਰ ਮਹਾਰਾਜ ਜੀ ਸ਼ਬਦ ਪੜ੍ਹਨ ਲੱਗ ਗਏ।
ਜੀ ਮਹਾਰਾਜ।
ਇਉਂ ਕਹਿੰਦੇ ਜ਼ਿਆਦਾ ਭਲਾ ਕਰਾਉਣਾ ਦੁਨੀਆ ਦਾ ਤੁਹਾਡੇ ਕੋਲ। ਇਉਂ ਮਹਾਰਾਜ ਜੀ ਟੱਕੀ 'ਚ ਬਹੁਤ ਤਪੱਸਿਆ ਕਰਦੇ ਹੁੰਦੇ ਸੀ, ਉਰੇ ਆ ਕੇ ਬਹੁਤ ਕਰਦੇ ਰਹੇ। ਮੈਂ ਤਾਂ ਜਦੋਂ ਮਹਾਰਾਜ ਨੇ 7 ਮਹੀਨੇ ਦਾ ਮੌਨ ਖੋਲ੍ਹਿਆ ਨਾ ਉੱਥੇ ਟੱਕੀ 'ਚ, ਜਦ ਮੈਂ ਗਿਆ ਸੀਗਾ ਮਹਾਰਾਜ ਕੋਲ, ਮਹਾਰਾਜ ਜੀ ਦੇ ਠੋਡੀ 'ਤੇ ਵਾਲ ਆਏ ਹੋਏ ਸੀ ਥੋੜ੍ਹੇ ਥੋੜ੍ਹੇ ਬਸ।
ਜੀ ਮਹਾਰਾਜ। ਜੀ ਮਹਾਰਾਜ। ਜੀ ਮਹਾਰਾਜ। ਅੱਛਾ ਜੀ।
ਹਾਂ, ਨਾਰ ਸਿੰਘ ਦੀ ਕੁਟੀਆ ਮੂਹਰੇ ਬੈਠੇ ਸੀ ਮਹਾਰਾਜ। ਨਾਰ ਨਾਲ ਬਹੁਤਾ ਪਿਆਰ ਸੀਗਾ ਮਹਾਰਾਜ ਦਾ।
ਜੀ ਮਹਾਰਾਜ।
ਤੇ ਨਾਰ ਅੰਦਰ ਬੈਠਾ ਸੀ, ਮਹਾਰਾਜ ਜੀ ਬਾਹਰ ਬੈਠੇ ਸੀਗੇ, ਸਾਂਚੀ ਪੜ੍ਹਦੇ ਸੀ। ਸੰਥਿਆ ਤੋਰੀ ਹੋਈ ਸੀ ਮੋਨੀਆਂ ਦੀ, ਮਹਾਰਾਜ ਦੀ ਵੀ ਸੰਥਿਆ ਤੋਰੀ ਹੋਈ ਸੀ।
ਜੀ ਮਹਾਰਾਜ।
ਉਸ ਟਾਈਮ ਫਿਰ ਮਹਾਰਾਜ ਕੋਲ ਮੈਂ ਗਿਆ ਸੀ।
ਜੀ।
ਫਿਰ ਮਹਾਰਾਜ ਜੀ ਡੇਰਾ ਬਦਲਣ ਲੱਗ ਗਏ। ਫਿਰ ਮੈਂ ਘਰ ਵਿਹਲਾ ਹੀ ਹੁੰਦਾ ਸੀ, ਡੰਗਰ ਛੱਡਤੇ ਸੀ। ਮੈਂ ਕਿਹਾ ਸਾਂਭੋ ਆਪਣੇ ਡੰਗਰਾਂ ਨੂੰ, ਮੈਂ ਨਹਿਰ 'ਤੇ ਹੀ ਰਹਿੰਦਾ, ਨਹਿਰ ਸਾਡੇ ਕੋਲ ਆ ਖੂਹ ਦਾ, ਜਮੇ ਸਾਡਾ ਖੂਹ ਨਹਿਰ ਨਾਲ ਲੱਗਦਾ।
ਜੀ ਮਹਾਰਾਜ। ਜੀ ਮਹਾਰਾਜ। ਜੀ ਮਹਾਰਾਜ।
ਫਿਰ ਮੈਂ ਕਿਹਾ ਚਲੋ ਉੱਥੇ ਫੜਾਇਆ ਕਰਾਂਗੇ ਇੱਟਾਂ ਉੱਟਾਂ, ਇੱਥੇ ਵਿਹਲੇ ਕੀ ਕਰਨਾ।
ਜੀ ਮਹਾਰਾਜ।
ਇਉਂ ਫਿਰ ਮੈਂ ਇੱਥੇ ਆ ਕੇ ਇੱਥੇ ਹੀ ਰਹਿਣ ਲੱਗ ਗਿਆ ਸੀਗਾ।
ਮਹਾਰਾਜ ਜੀ ਨੇ।
ਇਉਂ ਮਹਾਰਾਜ ਜੀ ਬਹੁਤ ਇੱਥੇ ਵੀ ਫਿਰ ਆ ਕੇ ਤਪੱਸਿਆ ਕਰਾਉਂਦੇ ਸੀ। ਬਸ 2 ਮਹੀਨੇ ਦੌਰਾ ਕਰਦੇ ਹੁੰਦੇ ਮਹਾਰਾਜ, ਫੱਗਣ ਚੇਤ, ਫਿਰ ਨਹੀਂ ਸੀ ਜਾਂਦੇ।
ਜੀ ਮਹਾਰਾਜ।
ਬਸ ਚੜ੍ਹਦੇ ਅੱਸੂ ਮੌਨ ਕਰਾ ਦਿੰਦੇ ਹੁੰਦੇ। 9 ਮਾਘ ਟੱਪੇ ਤੇ ਖੋਲ੍ਹਦੇ ਬਸ।
ਜੀ ਮਹਾਰਾਜ।
ਫਿਰ 2 ਕੁ ਮਹੀਨੇ ਪਿੰਡਾਂ 'ਚ ਲਾ ਦਿੰਦੇ, ਫਿਰ ਬਸ ਫੇਰ ਨਹੀਂ ਸੀ ਜਾਂਦੇ। ਇਉਂ ਬਹੁਤ ਤਪੱਸਿਆ ਕਰਦੇ ਹੁੰਦੇ। ਛੋਟੇ ਮਹਾਰਾਜ ਵੀ ਨਾਲ ਹੀ ਹੁੰਦੇ।
ਜੀ ਮਹਾਰਾਜ।
ਫਿਰ ਛੋਟੇ ਮਹਾਰਾਜ ਜੀ ਹਟ ਕੇ ਫਿਰ ਬੜੇ ਹੀ ਜਾਂਦੇ ਹੁੰਦੇ ਸੀ।
ਜੀ ਮਹਾਰਾਜ।
ਫਿਰ ਬੜਿਆਂ ਦੇ ਫਿਰ ਉਹ ਸ਼ੂਗਰ ਜੀ ਹੋ ਗਈ, ਫਿਰ ਬੜੇ ਮਹਾਰਾਜ ਵੀ ਹਟ ਗਏ।
ਜੀ ਮਹਾਰਾਜ।
ਫਿਰ ਉੱਥੇ ਹੀ ਬੈਠਣ ਲੱਗ ਗਏ ਡੇਰੇ, ਭੋਰੇ 'ਚ ਬਹਾਲਿਆ ਕਰਦੇ।
ਜੀ ਮਹਾਰਾਜ।
ਰਾਤ ਨੂੰ ਗੁਰਦੁਆਰੇ ਦੇ ਮੂਹਰੇ ਵਿਹੜੇ 'ਚ
ਜੀ।
ਆਪ ਵਿਚਾਲੇ ਬਹਿੰਦੇ ਮਹਾਰਾਜ ਜੀ ਆਪ।
ਜੀ ਮਹਾਰਾਜ।
ਉਹ ਆਸਣ ਸਾਰਿਆਂ ਦੇ ਲਿਖਿਆ ਹੋਇਆ ਸੀਗਾ ਵੀ ਫਲਾਨਾ ਫਲਾਨਾ ਬੰਦਾ ਆ ਕੇ ਇੱਥੇ ਬੈਠੂਗਾ।
ਜੀ ਮਹਾਰਾਜ।
ਮਹਾਰਾਜ ਜੀ ਬੈਟਰੀ ਮਾਰ ਕੇ ਐਂ ਦੇਖ ਲੈਂਦੇ ਉੱਠ ਕੇ, ਜਿਹਦਾ ਆਸਣ ਖਾਲੀ ਹੁੰਦਾ ਫਿਰ ਉਹਦੀ ਕੋਠੀ ਨੂੰ ਜਾਂਦੇ, ਕੁੱਟ ਕੇ ਲਿਆਉਂਦੇ ਉਹਨੂੰ।
ਜੀ ਮਹਾਰਾਜ। ਜੀ ਮਹਾਰਾਜ। ਕੋਈ ਸੁੱਤੇ ਰਹਿ ਜਾਂਦੇ ਸੀ ਮਹਾਰਾਜ?
ਹਾਂ, 2 ਵਜੇ ਵੀ ਆ ਬਸ ਜਾਂ ਨਿਕਲਦੇ ਭੋਰੇ ਚੋਂ ਨਾ, ਵਾ ਫਿਰ ਜਿਹੜਾ ਪਿਆ ਰਹਿ ਜਾਂਦਾ ਉਹਨੂੰ ਜਾ ਕੇ ਕੁੱਟਦੇ ਸੀਗੇ।
ਜੀ ਮਹਾਰਾਜ। ਜੀ ਮਹਾਰਾਜ।
ਬਹੁਤ ਭਜਨ ਕਰਾਉਂਦੇ ਸੀ ਕੁੱਟ ਕੇ, ਜਿਵੇਂ ਕਹਿੰਦੇ ਕੁੱਟ ਕੇ ਖੀਰ ਖੜਾਈ ਆ, ਜਿਹਨੇ ਤਾਂ ਖਾ ਲਈ ਚੰਗਾ ਰਿਹਾ,
ਜੀ ਮਹਾਰਾਜ।
ਨਹੀਂ ਕਿਹੜਾ ਭਜਨ ਕਰਦਾ ਉਹਦਾ।
ਜੀ ਮਹਾਰਾਜ।
ਉਹਨਾਂ ਦਾ ਤਾਂ ਬਸ ਚਾਲੀ ਐਸੀ ਬਣਾਈ ਹੋਈ ਸੀ।
ਜੀ ਮਹਾਰਾਜ, ਮਨ ਟਿਕਦਾ ਹੀ ਨਹੀਂ ਜਦ ਤੱਕ ਤੁਸੀਂ।
ਬਹੁਤ ਤਪੱਸਿਆ ਕਰਾਉਂਦੇ, ਕਈ ਤਾਂ ਭੱਜ ਜਾਂਦੇ ਸੀ, ਇੱਕ ਰਾਤ ਵੀ ਨਹੀਂ ਸੀ ਕੱਟ ਸਕਦਾ ਬਸ।
ਜੀ ਮਹਾਰਾਜ।
ਕੋਈ ਬਿੰਗਮ ਜਿਹਾ ਆ ਕੇ ਐਂ ਬੜਾ ਜਿਹਾ ਮਰਨ ਲੱਗ ਜਾਂਦੇ ਸੀ। ਔਰ ਜਦ ਫਿਰ ਨਾਲ ਜਾਣਾ ਪੈਂਦਾ ਸੀ ਫਿਰ ਪਤਾ ਲੱਗਦਾ ਸੀ।
ਜੀ ਮਹਾਰਾਜ।
ਇੱਕ ਹਰਖੋਵਾਲ 'ਤੇ ਆ ਗਿਆ ਬਿੰਗਮ ਜਿਹਾ, ਅਸੀਂ ਨਹਿਰ 'ਤੇ ਜਾਂਦੇ ਹੁੰਦੇ ਸੀ।
ਜੀ ਮਹਾਰਾਜ।
ਮਹਾਰਾਜ ਕਹਿੰਦੇ ਤੁਹਾਡੇ ਨਾਲੋਂ ਤਾਂ ਉਹੀ ਚੰਗਾ, ਕਹਿੰਦੇ ਨਾਲੇ ਰੋਟੀ ਨਹੀਂ ਖਾਂਦਾ ਨਾਲੇ ਨਹਿਰ 'ਤੇ ਬੈਠਾ ਹੁੰਦਾ ਆਪਣੇ ਜਾਂਦਿਆਂ ਨੂੰ।
ਜੀ ਮਹਾਰਾਜ। ਜੀ।
ਮੈਂ ਕਿਹਾ ਇਹ ਪਖੰਡ ਕਰਦੇ ਹੁੰਦੇ ਨੇ। ਕਹਿੰਦੇ ਬਿੰਦੂ ਮੈਨੂੰ ਕਹਿੰਦੇ ਕਹਿੰਦੇ ਨੇ ਭਜਨ ਕਰਦੇ ਨੇ, ਮੈਂ ਦੇਖ ਲਿਆ।
ਜੀ ਮਹਾਰਾਜ।
ਉਹੀ ਗੱਲ ਹੋਈ, ਸੱਤ ਸੱਤ ਰੋਟੀਆਂ ਖਾਇਆ ਕਰੇ ਫਿਰ। ਮੈਂ ਕਿਹਾ ਆਹ ਬੈਠਾ ਪ੍ਰਗਟ ਤੁਹਾਡਾ, ਇਸ ਤੇ ਸਾਰੇ ਪਖੰਡੀ ਹੀ ਨਿਕਲਿਆ। ਮੈਂ ਕਿਹਾ ਇੱਕ ਰਾਤ ਜ਼ਿੰਦਗੀ ਦਾ ਹਰ ਇੱਕ ਦੀ ਨਹੀਂ ਹੁੰਦੀ ਹੈ।
ਜੀ ਮਹਾਰਾਜ।
ਅਗਲਾ ਆ ਕੇ ਗਿੱਬਣ ਲੱਗ ਜਾਂਦਾ ਵੀ ਅਸੀਂ ਬੜੀ ਸਾਧਨਾ ਕਰਦੇ ਹਾਂ।
ਜੀ ਮਹਾਰਾਜ।
ਮਗਰ ਜਾਂ ਨਾਲ ਤੁਰਨਾ ਪੈਂਦਾ ਫੇਰ ਪਤਾ ਲੱਗਦਾ। ਇੱਕ ਹੋਰ ਦੀ ਕਾਹਨ ਸਿੰਘ ਬਾਬੂ ਆਇਆ ਸੀਗਾ ਉੱਥੋਂ ਅਰਕਵਾਲ ਤੇ।
ਜੀ ਮਹਾਰਾਜ।
ਉਹ ਪਹਿਲਾਂ ਰੇਲਵੇ 'ਚ ਬਾਬੂ ਹੁੰਦਾ, ਟਿਕਟ ਕੱਟਦਾ ਹੁੰਦਾ ਜਲੰਧਰ।
ਜੀ ਮਹਾਰਾਜ।
ਉਹ ਜਵਾਲਾ ਸਿੰਘ ਦਾ ਸੇਵਕ ਸੀਗਾ।
ਜੀ।
ਉਹ ਆ ਗਿਆ ਫਿਰ ਮਹਾਰਾਜ ਨੇ ਬੜਾ ਮਹਾਰਾਜ ਆਦਰ ਕਰਦੇ ਹੁੰਦੇ ਸੀ।
ਜੀ ਮਹਾਰਾਜ।
ਜੀ ਫਿਰ ਉਹ ਬੜਾ ਕਹਿੰਦੇ ਭਜਨ ਕਰਦਾ, ਮੈਂ ਕਿਹਾ ਪਖੰਡ ਕਰਦਾ। ਕਿਉਂ ਹੁਣ ਅਸੀਂ ਤਾਂ ਦੇਖਦੇ ਨੇ ਬਾਹਰ ਰਹਿੰਦਾ ਸਾਡਾ ਤਾਂ।
ਜੀ ਮਹਾਰਾਜ।
ਹੁਣ ਮਹਾਰਾਜ ਨੇ ਤਾਂ ਬਸ ਕੇਰਾਂ ਦੇਖ ਲਿਆ, ਫਿਰ ਮੁੜ ਕੇ ਦੇਖਣਾ ਨਹੀਂ ਹੈ।
ਜੀ ਮਹਾਰਾਜ।
ਮੈਂ ਕਿਹਾ ਮਹਾਰਾਜ ਤਾਂ ਪਖੰਡ ਕਰਦਾ, ਮੈਨੂੰ ਫੇਰ ਪੈ ਗਏ ਸੰਤ। ਫੇਰ ਜਦ ਮਹਾਰਾਜ ਜੀ ਭੋਰੇ ਚੋਂ ਨਿਕਲ ਕੇ ਜਾਇਆ ਕਰਨ ਨਾ, ਬੀਬੀਆਂ ਕਨੀ ਜਾਂਦੇ ਹੁੰਦੇ ਨੇ।
ਜੀ ਮਹਾਰਾਜ।
ਜਦ ਉੱਧਰੋਂ ਮੁੜ ਕੇ ਆਇਆ ਕਰਨ, ਆਉਂਦਿਆਂ ਨੂੰ ਮੂਹਰੇ ਬੈਠਾ ਹੋਇਆ ਕਰੇ ਧੁੱਪੇ ਧੁੱਪੇ।
ਜੀ ਮਹਾਰਾਜ।
ਜਦ ਮੈਂ ਮੁੱਠੀ ਜਾਪੀ ਕਰਨ ਗਿਆ, ਕਹਿੰਦੇ ਜਥੇਦਾਰਾ ਤੇਰੀ ਗੱਲ ਤਾਂ ਸੱਚੀ ਹੀ ਹੋ ਗਈ। ਕਹਿੰਦੇ ਉਹ ਸਾਨੂੰ ਬੈਠ ਕੇ ਦਿਖਾਲਦਾ ਵੀ ਮੈਂ ਭਜਨ ਕਰਦਾ, ਕਹਿੰਦੇ ਪਖੰਡ ਕਰਦਾ ਉਹ।
ਜੀ ਮਹਾਰਾਜ।
ਮਹਾਰਾਜ ਪਖੰਡ ਤੇ ਬਹੁਤ ਪਖੰਡ ਨਹੀਂ ਸੀ ਕਰਨ ਦਿੰਦੇ ਮਹਾਰਾਜ, ਵੀ ਜੇ ਤਾਂ ਬੈਠਣਾ ਅੰਦਰ ਬਹਿ ਜਾ।
ਜੀ ਮਹਾਰਾਜ। ਜੀ।
ਉਹ ਕਹਿੰਦਾ ਸਾਨੂੰ ਦਿਖਾਲਦਾ ਵੀ ਉੱਧਰ ਆਉਣਗੇ, ਮੈਨੂੰ ਦੇਖਣਗੇ ਵੀ ਇਹ ਭਜਨ ਕਰਦਾ।
ਜੀ ਮਹਾਰਾਜ।
ਇਹ ਹੁੰਦਾ ਭਜਨ ਤਾਂ ਕੋਠੀ 'ਚ ਬਹਿ ਕੇ ਕਰ ਲਓ ਜਿਹਨੇ ਕਰਨਾ।
ਜੀ ਮਹਾਰਾਜ।
ਇਹ ਹੁੰਦਾ, ਇਉਂ ਪਖੰਡ ਕਰਨ ਲੱਗ ਜਾਂਦੇ ਨੇ ਲੋਕ ਆ ਕੇ। ਮਹਾਰਾਜ ਨੇ ਨਹੀਂ ਪਖੰਡ ਕਰਨ ਦਿੱਤਾ ਕਿਸੇ ਨੂੰ। ਬਹੁਤ ਸਾਧਨਾ ਕਰਾਉਂਦੇ ਸੀ।
ਜੀ ਮਹਾਰਾਜ।
ਰਜਾਈ ਨਹੀਂ ਤੀ ਲੈਣ ਦਿੰਦੇ ਕਿਸੇ ਨੂੰ, ਭੁੰਜੇ ਪੈਂਦੇ ਹੁੰਦੇ ਸੀ ਦੇਖ ਲਓ।
ਜੀ ਮਹਾਰਾਜ।
ਸੱਪ ਵੀ ਆ ਵੜਦੇ ਸੀਗੇ ਅੰਦਰ, ਛੱਪਰੀਆਂ ਹੁੰਦੀਆਂ ਸੀ, ਟਿੱਬੇ ਪਏ ਸੀ, ਰੋਹੀ ਇੱਥੇ ਕਿਹੜਾ ਪੁੱਛਦਾ ਸੀਗਾ।
ਜੀ। ਜੀ ਮਹਾਰਾਜ।
ਤੇ ਲੋਕ ਲੱਖਦੇ ਨਹੀਂ ਸੀ ਡਰਦੇ ਨਹਿਰ ਤੋਂ ਦੀ ਵੀ ਲੁੱਟਣਾ ਲੈਣ। 6-7 ਸਾਲ ਅਸੀਂ ਰਹੇ ਹਾਂ ਛਪਰੀਆਂ 'ਚ ਇੱਥੇ ਆ ਕੇ।
ਜੀ ਮਹਾਰਾਜ।
ਮਹਾਰਾਜ ਰਹੇ ਨੇ 4 ਸਾਲ ਛਪਰੀ 'ਚ ਇੱਥੇ ਆ ਕੇ। ਹਾਂ, ਫੇਰ ਭੋਰਾ ਬਣਿਆ ਜਦ ਸਿੰਧ ਨੂੰ ਗਏ।
ਜੀ ਮਹਾਰਾਜ।
ਸਿੰਧ ਕਿੰਨੇ ਚਿਰ ਦਾ ਹੈ ਜੀ?
ਮਹੀਨਾ ਲਾ ਕੇ ਆਏ ਸੀ ਸਿੰਧ 'ਚ, ਫਿਰ ਭੋਰਾ ਬਣਨਾ ਸ਼ੁਰੂ ਹੋ ਗਿਆ ਜੀ ਮਹਾਰਾਜ ਸਿੰਧ ਨੂੰ ਗਏ।
ਜੀ ਮਹਾਰਾਜ।
ਲਾਹੌਰੋਂ ਹੋ ਕੇ ਗਏ ਸੀਗੇ, ਲੁਧਿਆਣਿਓਂ ਚੜ੍ਹੇ ਸੀਗੇ।
ਜੀ ਮਹਾਰਾਜ।
ਸੀਲੋਂ ਦਾ ਸੀਗਾ ਕੋਈ ਰੇਲਵੇ 'ਚ, ਉਹ ਲਿਆ ਸੀ।
ਹੁਣ ਤਾਂ ਮਹਾਰਾਜ ਸ਼ਹਿਰ ਬਣਨ ਲੱਗੇ।
ਹੁਣ ਉੱਥੇ ਕੀ ਅੰਤ ਆ, ਉਹ ਮੱਛਰ ਦੇ ਵਿੱਚ ਦੇਖੋ ਕਿਹੜਾ ਮੱਛਰ ਫਿਰਦਾ ਹੁੰਦਾ ਸੀ। ਹੁਣ ਤਾਂ ਆਉਣ ਸਾਰ ਮੈਨੂੰ ਕਹਿੰਦਾ ਮੈਨੂੰ ਪੱਖੇ ਵਾਲੀ ਦਿਓ ਪਹਿਲਾਂ, ਆਹ ਸਿਸਟਮ ਹੋਵੇ ਕੋਠੀ।
ਜੀ ਮਹਾਰਾਜ।
ਹਾਂ, ਉਹ ਤਾਂ ਗੱਲਾਂ ਹੀ ਚਲੀਆਂ ਗਈਆਂ ਹੁਣ ਕਿਧਰੇ ਜੀ।
ਹੁਣ ਤਾਂ ਰਾਜਧਾਨੀ ਬਣੀ ਹੋਈ ਆ।
ਜੀ ਮਹਾਰਾਜ।
ਪਾਕਿਸਤਾਨ ਦੇ ਵੰਡ ਤੋਂ ਪਹਿਲਾਂ ਵੀ ਲਾਹੌਰ ਵੀ ਚਲੇ ਜਾਂਦੇ ਸੀ।
ਜੀ ਮਹਾਰਾਜ।
ਲਾਹੌਰ 2-2 ਮਹੀਨੇ ਲਾਉਂਦੇ ਹੁੰਦੇ।
ਅੱਛਾ ਮਹਾਰਾਜ।
ਮੀਆਂ ਮੀਰ ਦੀ ਛਾਉਣੀ ਕੋ ਧਰਮਪੁਰਾ ਦੀ ਪਹਿਲਾ ਹੀ ਸਟੇਸ਼ਨ।
ਜੀ ਮਹਾਰਾਜ।
ਉਹ ਮਿਸਤਰੀ ਸਿੰਘ ਹੀ ਸੀ ਸਾਰੇ ਉੱਥੇ।
ਜੀ ਮਹਾਰਾਜ।
ਉਹਨਾਂ ਦੇ ਜਾ ਕੇ ਰਹਿੰਦੇ।
ਉੱਧਰ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਦੇ ਗੁਰਦੁਆਰੇ ਵੀ ਦਰਸ਼ਨ ਕੀਤੇ ਨੇ।
ਉੱਥੇ ਹੀ ਆ, ਉਹ ਕਿਲ੍ਹੇ ਦੇ ਕੋਲ ਆ ਜਿੱਥੇ ਮਹਾਰਾਜ ਦੀ ਸ਼ਹੀਦੀ ਹੋਈ ਸੀ।
ਜੀ ਮਹਾਰਾਜ।
ਹਾਂ, ਡੇਰਾ ਸਾਹਿਬ ਆ ਉਹਦਾ ਨਾਂ।
ਡੇਰਾ ਸਾਹਿਬ ਜੀ।
ਅਸੀਂ ਤੁਰ ਕੇ ਹੀ ਚਲੇ ਜਾਂਦੇ ਸੀ, 7 ਮੀਲ ਸੀ ਉੱਥੋਂ ਦੇ ਸਾਡੇ ਕੋਲ।
ਜੀ ਮਹਾਰਾਜ।
7 ਮੀਲ ਤੁਰ ਕੇ ਚਲੇ ਜਾਂਦੇ, 7 ਆਉਣਾ ਮੁੜ ਕੇ।
ਦੀਵਾਨ ਲੱਗਦੀ।
ਨਹੀਂ, ਉਈਓ ਹੀ ਦਰਸ਼ਨ ਕਰਨ 14 ਮੀਲ ਜਾਣਾ ਰਾ ਦੇਖ ਲਓ।
ਮਹਾਰਾਜ 10 ਵਜੇ।
ਚਲੋ ਫਿਰ ਕਰਦੇ ਵੀ ਬੰਦੇ ਨੂੰ ਖੇਡ ਜੀ ਨੂੰ।